ਤੁਹਾਡਾ ਠੀਕ ਹੈ, ਠਾ ਠੂ ਠਾ। ਉਹ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨਹੀਂ। ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ।
ਹੇ ਆਹ ਹੇ ਓਹ ਹੇ ਆਹ ਬੱਲੇ ਬੱਲੇ ਬੱਲੇ।
ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਓ ਬੱਲੇ, ਓ ਚੱਕ ਦੇ ਮੁਖੜੇ ਦੇ ਤੇ ਬੱਲੇ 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 ਹੇ
ਬਾਬਾ ਫੇ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਬਈ ਵਾਕਿਆ ਕਾਲਾ ਚਸ਼ਮਾ ਜੱਚਦਾ ਹੈ। ਐਦਾਂ ਲੱਗਦਾ ਬੀਬਾ ਜਿੱਦਾਂ ਹੁਣੇ ਜਹਾਜ਼ ਉਤਰ ਕੇ ਆਏ ਹੁੰਦੇ ਆ। ਨਹੀਂ ਤੂੰ ਤਾਂ ਏਦਾਂ ਲੱਗਦਾ ਜਿੱਦਾਂ ਦਿਹਾੜੀ ਲਾ ਕੇ ਹਟਿਆ ਹੁੰਦਾ ਰਾਜਾ ਦੇ ਨਾਲ, ਜਿੱਦਾਂ ਵੀ ਹੁਣ ਹੱਥ ਮੂੰਹ ਧੋਣ ਲੱਗਾ ਹੁੰਦਾ। ਬਾਬਾ ਤੋਂ ਅਗਲੀਆਂ ਲਾਈਨਾਂ ਸੁਣ ਕੇ। ਹਾਂਜੀ ਗੇ,
ਹੇ ਆਹ ਹੇ ਆਹ ਐਦਾਂ ਦਾ ਹੀ ਆ।
ਠੀਕ ਹੈ ਜੀ, ਗੁੱਡ। ਜੱਚਦਾ ਜੱਚਦਾ। ਹਾਂਜੀ ਗੇ, ਬੱਲੇ, ਜੈ ਬਾਬਾ ਵਾਹ, ਬੱਲੇ।
ਹੇ ਆਹ ਆਹ ਹੇ ਬੱਲੇ ਬੱਲੇ ਇੱਥੇ ਫੜਾਉ ਆਇਆ ਸ਼ਾਹ ਜੀ ਚੱਕ ਦੇ।
ਬਾਬਾ ਬੇ ਸਾਡੇ ਉਸਤਾਦ ਲੋਕ, ਉਸਤਾਦ ਲੋਕ ਤੁੰਬੀ ਵਾਲੇ, ਤੁੰਬੀ ਤੁੰਬੀ ਮੈਂ ਵੀ ਬਹੁਤ ਵਜਾਉਣਾ। ਮੈਂ ਪਹਿਲਾਂ ਲੋਕਾਂ ਦੇ ਗਾਣਿਆਂ 'ਚ ਤੁੰਬੀ ਵਜਾਈ ਆ। ਪਹਿਲਾਂ ਮੈਂ ਤੁੰਬੀ ਵਜਾਉਂਦਾ ਸੀ। ਤੁੰਬੀ ਦੇ ਨਾਲ ਇਹ ਆ ਵੀ ਬੰਦਾ ਇੱਕ ਤਾਂ ਬੱਝਾ ਜਿਹਾ ਰਹਿੰਦਾ, ਫਿਰ ਏਦਾਂ ਨੱਚ ਟੱਪ ਜਿਹਾ ਨਹੀਂ, ਹਿੱਲ ਜੁਲ ਜਿਹਾ ਨਹੀਂ ਹੁੰਦਾ, ਤਾਂ ਕਰਕੇ ਤਾਂ ਕਰਕੇ ਥੋੜ੍ਹੀ ਜਿਹੀ ਛੱਡ ਦਿੱਤੀ ਆ ਤੁੰਬੀ ਵਜਾਉਣੀ। ਤਾਂ ਬਹੁਤ ਸਾਰਾ ਮਾਣ ਵੀ ਕਰ ਰਿਹਾ ਮੇਰਾ ਭਰਾ ਕਲਾਕਾਰ ਵੀਰ, ਉਹਨਾਂ ਨੇ ਵੀ ਹਾਜ਼ਰੀ ਲਾਉਣੀ ਆ। ਹਾਂਜੀ ਗੇ।
ਹੇ ਆਹ ਹੇ ਆਹ ਹੇ ਓਹ ਬੱਲੇ ਬੱਲੇ ਹੇ ਆਹ ਹੇ ਆਹ ਹੇ ਹੋ ਚੱਕ ਦੇ।
ਹੋ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨਹੀਂ।
ਹੇ ਆਹ ਹੇ ਓਹ ਹੇ ਓਹ ਬੱਲੇ ਬੱਲੇ ਬੱਲੇ
ਤੈਨੂੰ ਦੇਖ ਕੇ ਹੌਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨਹੀਂ। ਹੋ ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਹੋ ਬੱਲੇ, ਹੋ ਚੱਕ ਦੇ। ਹੇ ਬੱਲੇ ਮੁਖੜੇ ਦੇ ਬੱਲੇ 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 ਹੇ ਆਹ ਹੇ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਸੋਹਣੇ ਮੁਖੜੇ ਤੇ। ਤੇ ਕਾਲਾ ਚਸ਼ਮਾ ਸਾਡੇ ਵੀਰ ਨੂੰ ਹੋਰ ਨਹੀਂ ਕੋਈ ਜੱਚਦਾ ਸੀਗਾ। ਮੈਂ ਕਿਹਾ ਜਦੋਂ ਗੀਤ ਲਾਉਂਗਾ ਲਾਗੇ ਛਾਗੇ ਰਹੀਂ ਮੇਰਾ ਵੀਰ ਲਖਵਿੰਦਰ ਭਾਜੀ ਬੁੱਟਰ ਸਾਹਿਬ ਜੀ। ਕਾਲੇ ਚਸ਼ਮੇ ਵਾਲੇ ਵੀਰ ਕਿੱਥੇ, ਮੈਂ ਨਜ਼ਰ ਨਹੀਂ ਆ ਰਹੇ, ਲਾ ਕੇ ਦੇਖਦਾ ਮੈਨੂੰ ਉੱਦਾਂ ਵੀ ਥੋੜਾ ਜਿਹਾ ਏਦਾਂ ਹੀ ਚਸ਼ਮਾ ਦੀਦਾ। ਸਾਡੇ ਇਹ ਲਖਵਿੰਦਰ ਸਿੰਘ ਜੀ ਬੁੱਟਰ ਸਾਹਿਬ ਜੀ, ਜੇ ਆਵਾਜ਼ ਸੁਣਦੇ ਉਹਨੂੰ ਵੀ ਲਾਗੇ ਛਾਗੇ ਜਦੋਂ ਸਾਡੇ ਮੈਂਬਰ ਸਾਹਿਬਾਨ ਆ ਸਾਰੇ ਜਾਣੇ ਆ ਜਾਓ ਜੀ। ਪੱਟੀ ਸਾਹਿਬ ਜੀ, ਬੁੱਟਰ ਫੈਮਿਲੀ, ਹੋਰ ਵੀ ਗੱਲ ਬੜਾ ਸਤਿਕਾਰ ਬੜਾ ਮਾਣ ਆ ਰਿਹਾ। ਲਖਵਿੰਦਰ ਭਾਜੀ ਆਵਾਜ਼ ਸੁਣਦੇ ਨੇ ਸਟੇਜ ਦੇ ਕੋਲ ਆਉਣਾ। ਹਾਂਜੀ ਏ ਹੇ ਆਹ ਹੇ ਆਹ ਹੇ ਆਹ ਬੱਲੇ ਬੱਲੇ ਹੇ ਆਹ ਹੇ ਆਹ ਹੇ ਹੋ ਚੱਕ ਦੇ।
ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਮੁਖੜੇ ਦੇ। ਏ ਬੱਲੇ ਬੱਲੇ ਬੱਲੇ, ਕਾਲਾ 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 ਕਾਲਾ
ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਮੁਖੜੇ ਦੇ। ਏ ਬੱਲੇ ਬੱਲੇ ਬੱਲੇ, ਹੇ ਹੇ ਹੇ, ਬੱਲੇ ਬੱਲੇ, ਹੇ ਹੇ ਹੇ, ਹੋ ਚੱਕ ਦੇ।
ਹੋ ਕਾਲਾ ਕਾਲਾ ਚਸ਼ਮਾ, ਕਾਲਾ ਕਾਲਾ ਚਸ਼ਮਾ।
ਕਾਲਾ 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 ਕਾਲਾ
ਬ੍ਰੇਕ ਲਾਉਣੀ ਵਿੱਚ ਬ੍ਰੇਕ, ਕਿਉਂਕਿ ਸੁਰੀਲਾ ਬੰਦਾ ਤੂੰ, ਰਾਜੂ ਮਾਹੀ ਦੇ ਗੁਆਂਢ ਦਾ ਆ। ਰਾਜੂ ਮਾਹੀ ਦੇ ਕਿੰਨੇ ਸੁਰ ਚੁਕਾਉਂਦਾ, ਕਿਉਂਕਿ ਕੋਰਸ ਤੇ ਜਾਂਦਾ ਰਿਹਾ। ਤੂੰ ਕਹਿੰਦਾ ਮੈਂ ਰਾਜੂ ਭਾਜੀ ਨਾਲ ਜਾਣਾ, ਤੇ ਹੁਣ ਦੇਖਣਾ ਵੀ ਤੂੰ ਵਾਕਿਆ ਜਾਂਦਾ ਕੋਰਸ ਦਿੰਦਾ ਸੀ ਜਾਂ ਕੁਝ ਹੋਰ ਹੀ ਕਰਦਾ ਸੀ। ਹਾਂਜੀ ਕਿ ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਕਾਲਾ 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 ਮੁਖੜੇ ਦੇ। ਏ ਬੱਲੇ ਬੱਲੇ ਬੱਲੇ, ਹੇ ਹੇ ਹੇ, ਬੱਲੇ ਬੱਲੇ, ਹੇ ਹੇ ਹੇ, ਹੋ ਚੱਕ ਦੇ। ਹੇ ਹੇ ਹੇ, ਬੱਲੇ ਬੱਲੇ, ਹੇ। ਕਿਉਂਕਿ ਦੋਸਤੋ ਐਸੀ ਗੱਲ ਨਹੀਂ, ਇਸ ਗੀਤ ਨੂੰ ਬਈ ਬਹੁਤ ਸਾਰੇ ਲੋਕਾਂ ਨੇ ਬੜਾ ਸਤਿਕਾਰ, ਬੜਾ ਮਾਣ ਦਿੱਤਾ, ਬੜੇ ਸ਼ੁਕਰਗੁਜ਼ਾਰ ਆ। ਤੇ ਬਾਹਰਲੀ ਧਰਤੀ ਦੇ ਵਸ ਰਹੇ ਪੰਜਾਬੀ ਵੀਰਾਂ ਨੇ ਬੜਾ ਇਸ ਗੀਤ ਨੂੰ ਬੜਾ ਸਤਿਕਾਰ ਦਿੱਤਾ। ਤੇ ਕਿਉਂਕਿ ਇਸ ਗੀਤ ਤੇ ਵੀ ਇੰਡੀਆ ਦੀ ਕ੍ਰਿਕਟ ਟੀਮ ਨੇ ਵੀ ਭੰਗੜਾ ਪਾਇਆ ਤੇ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਨੇ ਵੀ ਭੰਗੜਾ ਪਾਇਆ ਇਸ Song ਤੇ ਵੀ, ਕਿਉਂਕਿ ਇਸ ਵਿੱਚ ਰੈਪ ਬੋਲਿਆ ਬਾਦਸ਼ਾਹ ਨੇ। ਬਾਦਸ਼ਾਹ ਇਸ ਟਾਈਮ ਦਾ ਬਹੁਤ ਮਹਿੰਗਾ ਕਲਾਕਾਰ ਆ ਦੋਸਤੋ। ਕਹਿੰਦੇ ਵੀ ਇੱਕ ਸ਼ੋਅ ਲਾਣਾ ਹੋਵੇ ਤਾਂ ਇੱਕ ਸ਼ੋਅ ਲਾਣਾ ਹੋਵੇ ਤਾਂ ਸਾਊਂਡ ਵਾਲਿਓ, ਸੰਧੂ ਸਾਹਿਬ ਜੀ ਕਹਿੰਦੇ ਵੀ ਪੰਜਾਹ ਲੱਖ ਰੁਪਏ ਲੈਂਦਾ ਘੱਟੋ ਘੱਟ। ਆ ਕੀ ਆ ਗਿਆ ਬਈ? ਇਹ ਨਾਂ ਦੀ ਆ ਧੁੰਮਾ ਧੁੰਮਾ ਪਤਾ ਨਹੀਂ ਕਿੱਧਰੋਂ ਪਈ ਜਾਂਦੀ ਆ ਬੰਦੇ ਸਿੱਟੀ। ਚਲੋ ਕੋਈ ਗੱਲ ਨਹੀਂ, ਰੱਖੜੀ ਦਾ ਤਿਉਹਾਰ ਹੈ, ਇੱਧਰੋਂ ਮਰਜੀ ਰੱਖੜੀ ਆ ਸਕਦੀ, ਪਤਾ ਕੋਈ ਨਹੀਂ ਜੀ। ਏ ਤੇ ਗੱਲ ਕਰ ਰਿਹਾ ਸੀ, ਬਾਦਸ਼ਾਹ ਇਸ ਟਾਈਮ ਦਾ ਬਹੁਤ ਮਹਿੰਗਾ ਕਲਾਕਾਰ ਹੈ, ਘੱਟੋ ਘੱਟ ਇੱਕ ਸ਼ੋਅ ਲਾਣਾ ਹੋਵੇ ਤਾਂ ਪੰਜਾਹ ਲੱਖ ਰੁਪਏ ਲੈਂਦਾ ਹੈ। ਕਿਉਂਕਿ ਅਸੀਂ ਗੱਲ ਨਹੀਂ, ਬਾਬਿਆਂ ਦੀ ਕਿਰਪਾ ਨਾਲ ਅਸੀਂ ਵੀ ਮਈ ਮਹੀਨੇ ਤੋਂ ਲੱਗਦੇ ਲੱਗਦਾ ਵੀ ਲਗਾਤਾਰ ਦਾਤਿਆਂ ਦਰਬਾਰ ਤੇ ਹਾਜ਼ਰੀਆਂ ਲਗਾ ਰਹੇ ਹਾਂ ਜੀ। ਤੇ ਰੈਪ ਬੋਲਿਆ ਬਾਦਸ਼ਾਹ ਨੇ, ਜੇ ਕਿਤੇ ਸ਼ੋਅ ਲਾਉਣ ਜਾਂਦਾ ਬਾਹਰਲੀ ਕੰਟਰੀ ਦੇ ਵਿੱਚ, ਉਹ ਤੇ ਸੀਡੀ ਲਾਣ ਦੇ ਮੈਕ ਰੱਖ ਲੈਂਦੇ ਆ, ਮਾੜਾ ਮੋਟਾ ਬੋਲਦੇ ਅਗਲੇ ਕਹਿੰਦੇ, ਅਗਲਾ ਕਹਿੰਦਾ ਬਈ ਜਿਹੜਾ ਕਾਲਾ ਚਸ਼ਮਾ ਗੀਤ ਇਹ ਵੀ ਮੇਰਾ ਆ ਤੇ AMAR ARSHI ਵੀ ਮੈਂ ਹੀ ਆ। ਫੇਦਾ ਦੱਸਦਾ ਆ ਕੋਈ ਗਾਣਾ ਤਾਂ ਇਹਨਾਂ ਦਾ ਆ। ਤੇ ਉਹ ਰੈਪ ਬੋਲਿਆ ਬਾਦਸ਼ਾਹ ਨੇ, ਮੈਂ ਥੋੜੀ ਨਕਲ ਕਰਨ ਲੱਗਾ ਆ ਬਾਦਸ਼ਾਹ ਦੀ ਰੈਪ ਦੀ, ਜਿਹੜਾ ਗੌਰ ਕਰਨਾ। ਹਾਂਜੀ ਏ ਇੱਕ ਮਿੰਟ ਆ ਹੁਣ ਮਾੜਾ ਰੈਪ ਬੋਲੀਏ ਨਾ ਵੀਰੇ। ਸਾਡੇ ਲਖਵਿੰਦਰ ਬਾਈ ਚਸ਼ਮੇ ਵਾਲੇ ਵੀਰ ਜਿਹਨਾਂ ਨੂੰ ਮੈਂ ਬੁਲਾ ਰਿਹਾ ਸੀ ਆ ਗਏ ਆ, ਆ ਜਾਓ ਹੁਣ ਮਾੜਾ ਜਿਹਾ, ਐਸੀ ਗੱਲ ਨਹੀਂ, ਤੁਹਾਡੀ ਆਮਨ ਹੋਈ ਹੈ ਸਾਡੇ ਕਾਲਾ ਚਸ਼ਮਾ ਜੀ ਚੱਕ ਦੇ। और सड़कों पे चले जब लड़कों के दिलों में आग लगाते हुए फायर है, नकली जे नखरे कर तू हम देख तू झूठी लायर है। आह है आह है आह ਬੱਲੇ ਬੱਲੇ ਹੈ ਆਹ ਹੈ ਆਹ ਹੈ ਹੋ ਚੱਕ ਦੇ ਹੈ ਆਹ ਹੈ ਆਹ ਹੈ ਬੱਲੇ ਬੱਲੇ
ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਹੋ ਕਾਲਾ ਕਾਲਾ ਚਸ਼ਮਾ, ਕਾਲਾ ਕਾਲਾ ਚਸ਼ਮਾ, ਕਾਲਾ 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 ਕਾਲਾ, ਮੈਨੂੰ ਕਾਲਾ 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 ਕਾਲਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਮੁਖੜੇ ਦੇ
ਬੱਲੇ।
ਬੱਲੇ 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 ਹੈ ਆਹ ਹੈ ਆਹ ਹੈ ਆਹ ਬੱਲੇ ਬੱਲੇ ਹੈ ਆਹ ਹੈ ਆਹ ਹੈ ਹੋ ਚੱਕ ਦੇ ਹੈ ਹੈ ਓਏ ਹੋਏ ਹੋਏ।
ਲਓ ਬਈ, ਹੁਣ ਵਾਰੀ ਆਈ ਹੈ ਸਾਡੇ ਬੀਬਾ ਨਰਿੰਦਰ ਜੋਤ ਜੀ, ਕਿਉਂਕਿ ਬਹੁਤ ਸਾਰੇ ਸਾਡੇ ਗਾਣੇ ਵੱਖ-ਵੱਖ ਗਾਇਕਾਵਾਂ ਦੇ ਨਾਲ ਆਏ। ਜਿਵੇਂ ਸਾਡਾ ਗਾਣਾ ਆਇਆ ਸੀ ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ ਸੁਦੇਸ਼ ਕੁਮਾਰੀ ਜੀ ਦੇ ਨਾਲ। ਉਸ ਤੋਂ ਬਾਅਦ ਗਾਣਾ ਆਇਆ ਬਣ ਕੇ ਬੇਰੀ ਦੇ ਮਿੱਠੇ ਬੇਰ ਵਰਗੀ ਮੈਨੂੰ ਮੂੰਹ 'ਚ ਸੋਹਣਿਆ ਪਾ ਲਿਆ ਮਿਸ ਪੂਜਾ ਦੇ ਨਾਲ। ਉਸ ਤੋਂ ਬਾਅਦ ਗਾਣਾ ਆਇਆ ਜਿਹੜਾ ਸਾਡੇ ਉਸਤਾਦ ਚਮਕੀਲਾ ਜੀ ਨੇ ਗਾਇਆ ਸੀ, ਸੋਹਣਿਆ ਵਿਆਹ ਕਰਵਾ ਕੇ ਵੀ ਸਾਨੂੰ ਮਿਲਦਾ ਗਿਲਦਾ ਰਹੀਂ, ਪਾਕਿਸਤਾਨ ਤੋਂ ਸਾਜੀਆ ਮਨਜ਼ੂਰ ਦੇ ਨਾਲ, ਇੰਗਲੈਂਡ ਤੋਂ ਰਿਕਾਰਡ ਹੋ ਕੇ ਆਇਆ। ਮਤਲਬ ਕਹਿਣ ਦਾ ਵੀ ਬਹੁਤ ਕਈ ਬੀਬੀਆਂ ਦੇ ਨਾਲ ਸਾਡੇ ਗਾਣੇ ਆਏ ਆ। ਇਹ ਜਿਹੜਾ ਗਾਣਾ ਆਇਆ ਨੇਹਾ ਕੱਕੜ ਜੀ ਨਾਲ ਆਇਆ, ਤੇ ਸਾਡੇ ਬੀਬਾ ਨਰਿੰਦਰ ਜੋਤ ਨਾਲ ਆਇਆ ਸੀ ਗਾਣਾ ਮਿਸ ਤੈਨੂੰ ਸੋਹਣਿਆ ਵੇ ਬੜਾ ਕਹਿੰਦੀ ਕਰਦੀ, ਜਿਹੜਾ ਮੈਂ ਪਹਿਲਾਂ ਗਾਇਆ। ਇੱਕ ਹੋਰ ਗਾਣਾ ਆਇਆ ਸੀ ਮੇਰੀ ਦਿੱਲੀੋਂ ਕੈਨੇਡਾ ਦੀ ਫਲਾਈਟ ਕੱਲ੍ਹ ਨੂੰ। ਮੇਰੇ ਦੱਸਣ ਦਾ ਮਤਲਬ ਇਹ ਆ, ਕਈ ਵਾਰੀ ਇੰਨੇ ਗਾਣੇ ਗਾਉਣੇ ਨਾ ਸਟੇਜ ਤੇ ਇੱਕ ਬੀਬੀ ਨੂੰ ਔਖੇ ਹੋ ਜਾਂਦੇ ਆ। ਅਸੀਂ ਤਾਂ ਦਬ ਦਬ ਗਾ ਹੀ ਦਵੇ ਪੈਸੇ ਮਿਲਣੇ, ਚੱਲ ਅੱਜ ਉਹਨਾਂ ਗਾਇਆ ਦਾ ਉਹਨਾਂ ਗਾਇਆ ਦਾ, ਤੇ ਇਹਨਾਂ ਨੂੰ ਵਿਚਾਰੀਆਂ ਨੂੰ ਫਿਰ ਵਕਤ ਪੈ ਜਾਂਦਾ। ਇਸ ਕਰਕੇ ਤੇ ਬੀਬਾ ਜੀ ਹੁਣ ਆਹ ਗਾਣਾ ਗਾਉਂਗੇ? ਕੋਈ ਨਹੀਂ, ਮੈਂ ਵੀ ਅੱਜ ਪੰਜ ਸੌ ਹਜ਼ਾਰ ਰੁਪਈਆ ਹੋਰ ਵਾਧੂ ਦੇ ਦੂੰ, ਗੱਲ ਕਰੀ ਆ। ਆਹੋ ਸ਼ਾਪਿੰਗ ਕਰ ਲਈ, ਉਦਾਂ ਤਾਂ ਸਾਰੇ ਪੈਸੇ ਬੀਬੀ ਦੇ ਹੀ ਆ। ਇੱਕ ਜਦ ਫਿਰ ਥੋੜ੍ਹਾ ਜਿਹਾ ਅਲੱਗ ਕੱਢ ਕੇ ਉਹਨਾਂ ਚੋਂ ਹਜ਼ਾਰ ਰੁਪਇਆ ਬੱਕਰਾ ਕਰ ਦਿੱਤਾ ਨਾ, ਇੰਨੇ ਚ ਅਗਲਾ ਖੁਸ਼ ਹੋ ਜਾਂਦਾ ਏ।
ਤੇ ਸਾਡੇ ਪੰਜਾਬੀ ਲੋਕ ਗਾਇਕ ਜੀ ਮਨਜੀਤ ਬੁੱਟਰ ਜੀ, ਉਹ ਤਾਂ ਕਹਿੰਦੇ ਨਹੀਂ ਆਏ, ਉਹਨਾਂ ਦਾ ਵੀਰ ਆਏ ਜੀ, ਉਹਨਾਂ ਨਾਂ ਦਾ ਜੀ ਦੋ ਸੌ ਰੁਪਏ ਦਾ ਮਾਣ ਕਰੇ, ਬੜੇ ਸ਼ੁਕਰਗੁਜ਼ਾਰ ਲਖਵਿੰਦਰ ਬੁੱਟਰ ਜੀ, ਉਹਨਾਂ ਨੂੰ ਬੜਾ ਮਾਣ ਸਤਿਕਾਰ। ਤੇ ਹੋਰ ਸਾਡੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਇਹ ਬਾਬਾ ਜੀ ਧੰਨ ਧੰਨ ਪੀਰ ਬਾਬਾ ਰੋਸ਼ਨ ਸ਼ਾਹ ਜੀ ਦਾ ਇਹ ਮੇਲਾ ਤੁਹਾਡੀ ਸਾਰੀ ਸੰਗਤ ਸਹਿਯੋਗ ਦੇ ਨਾਲ, ਐਨ ਆਰ ਵੀਰੇ ਸਹਿਯੋਗ ਦੇ ਨਾਲ ਮੇਲਾ ਹੋ ਰਿਹਾ। ਬਾਬਾ ਜੀ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ੇ। ਹਾਂਜੀ, ਏ
ਸੈਕਟਰੀ, ਉਹ ਗੱਡੀ ਤੇ ਤਾਂ ਆਪਣੀਆਂ ਮੁੰਡਿਆਂ ਵਾਲੀ ਯਾਰ, ਇਹ ਐਡੀ ਦੂਰ ਕਾਹਤੇ ਖੜੀ ਆ? ਉਹ ਬਬਲੂ ਵੀ ਖੜਾ ਮੈਨੂੰ ਲੱਗਦਾ ਵਿੱਚ।
ਪ੍ਰਧਾਨ ਦੀ ਗੱਡੀ, ਪ੍ਰਧਾਨ ਦੀ।
ਅੱਛਾ, ਬਬਲੂ ਹੀ ਆ, ਠੀਕ ਹੈ। ਬਹੁਤ ਦੂਰ ਗਿਆ ਮੈਂ ਕਿ ਤਾਂ ਕਰਕੇ। ਠੀਕ ਹੈ, ਹਾਂਜੀ।